ਅੱਜ ਪਰਨੀਤ ਕੌਰ ਸਾਡੇ ਫਤਿਹਪੁਰ ਦੇ ਵਿੱਚ ਸਰਪੰਚ ਦੇ ਘਰ ਸਰਪੰਚ ਦੇ ਘਰ ਉਸ ਕਰਕੇ ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਬੀਜੇਪੀ ਕਾਤਲ ਕਿਸਾਨਾਂ ਦੀ ਕਾਤਲ ਹੈ। ਇਸ ਕਰਕੇ ਅਸੀਂ ਇਹ ਇਸ ਦਾ ਵਿਰੋਧ ਕਰਨਾ ਚਾਹੁੰਦੇ ਹਾਂ ਵੀ ਇਹ ਸਾਡੇ ਪਿੰਡਾਂ ਵਿੱਚ ਆਉਂਦੇ ਆ ਲੋਕਾਂ, ਸਾਡੇ ਭਾਈਚਾਰੇ 'ਚ ਰੁਕਾਵਟਾਂ ਪਾਉਂਦੇ ਨੇ, ਸਾਡੇ ਭਾਈਚਾਰੇ 'ਚ ਹਿੰਸਕ ਇਹ ਕਰਕੇ ਬਿਆਨ, ਫਿਰ ਸਾਨੂੰ ਇਹ ਪਿੰਡਾਂ 'ਚ ਲੜਾਉਣਾ ਚਾਹੁੰਦੇ। ਅਸੀਂ ਇਹਨਾਂ ਨੂੰ ਸ਼ਾਂਤਮਈ ਲਾ ਰਹੇ ਹਾਂ ਇੱਥੇ ਧਰਨਾ। ਅਸੀਂ ਇੱਥੇ ਵਿਰੋਧ ਕੀਤਾ ਅੱਜ ਰਾਣੀ ਦਾ।
ਇੱਕ ਐਮਪੀ ਨੂੰ ਛੇ ਕਰੋੜ ਰੁਪਈਆ ਇੱਕ ਸਾਲ ਦਾ ਮਿਲਦਾ ਹੈ, ਤਾਂ ਤੀਹ ਕਰੋੜ ਇੱਕ ਪਲਾਨ ਦਾ ਹੋ ਗਿਆ ਜੀ। ਤੇ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਦੋ ਵਾਰੀ ਤੁਸੀਂ ਸਿਆਸਤ 'ਚ ਆਏ, ਇਹ ਸੱਠ ਕਰੋੜ ਰੁਪਈਆ ਉਹ ਕਿੱਥੇ ਤੁਸੀਂ ਲਾਇਆ?
ਅੱਜ ਪਰਨੀਤ ਕੌਰ ਸਾਡੇ ਫਤਿਹਪੁਰ ਦੇ ਵਿੱਚ ਸਰਪੰਚ ਦੇ ਘਰ ਸਰਪੰਚ ਦੇ ਘਰ ਕਰਕੇ ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਬੀਜੇਪੀ ਕਾਤਲ ਕਿਸਾਨਾਂ ਦੀ ਕਾਤਲ ਹੈ। ਇਸ ਕਰਕੇ ਅਸੀਂ ਇਹ ਇਸ ਦਾ ਵਿਰੋਧ ਕਰਨਾ ਚਾਹੁੰਦੇ ਹਾਂ ਵੀ ਇਹ ਸਾਡੇ ਪਿੰਡਾਂ ਵਿੱਚ ਆਉਂਦੇ ਆ ਲੋਕਾਂ, ਸਾਡੇ ਭਾਈਚਾਰੇ 'ਚ ਰੁਕਾਵਟਾਂ ਪਾਉਂਦੇ ਨੇ, ਸਾਡੇ ਭਾਈਚਾਰੇ 'ਚ ਹਿੰਸਕ ਇਹ ਕਰਕੇ ਬਿਆਨ, ਫਿਰ ਸਾਨੂੰ ਇਹ ਪਿੰਡਾਂ 'ਚ ਲੜਾਉਣਾ ਚਾਹੁੰਦੇ। ਅਸੀਂ ਇਹਨਾਂ ਨੂੰ ਸ਼ਾਂਤਮਈ ਲਾ ਰਹੇ ਹਾਂ ਇੱਥੇ ਧਰਨਾ। ਅਸੀਂ ਇੱਥੇ ਵਿਰੋਧ ਕੀਤਾ ਅੱਜ ਰਾਣੀ ਦਾ ਆਈ ਦਾ, ਕਿਉਂਕਿ ਦਸ ਸਾਲ ਦੋ ਵਾਰੀ ਤਿੰਨ ਵਾਰੀ ਇਹ ਇੱਥੇ ਐਮਪੀ ਰਹੀ ਹੈ। ਇਹਨੂੰ ਅਸੀਂ ਪਰਨੀਤ ਕੌਰ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਉਦੋਂ ਦਾ ਇਹ ਤੁਸੀਂ ਕੀ ਪ੍ਰੋਜੈਕਟ ਲਿਆਂਦੇ ਸਾਡੇ ਸਮਾਣੇ ਵਿੱਚ ਜਾਂ ਪਟਿਆਲੇ ਵਿੱਚ? ਕੋਈ ਕੁੜੀਆਂ ਦਾ ਕਾਲਜ ਨਹੀਂ ਲਿਆਂਦਾ ਸਰਕਾਰੀ, ਨਾ ਕੋਈ। ਜੇ ਇੱਕ ਸਾਡਾ ਪਬਲਿਕ ਕਾਲਜ ਹੈ, ਉਹ ਵੀ ਪ੍ਰਾਈਵੇਟ ਹੈ। ਇਹ ਇਹਨਾਂ ਦੀ ਦੇਣ ਕੀ? ਕੈਪਟਨ ਦੀ ਮੁੱਖ ਮੰਤਰੀ ਰਿਹਾ ਹੈ, ਸਾਡੇ ਪਟਿਆਲੇ ਦੀ ਦੇਣ ਕੀ ਹੈ? ਜਿਹੜੇ ਇਹ ਮੁੱਖ ਮੰਤਰੀ ਸਾਡੇ ਨਾਲ ਧੋਖਾ ਕੀਤਾ, ਜਦੋਂ ਤਲਵੰਡੀ ਸਾਬੋ ਸਾਡਾ ਤਖਤ ਹੈ, ਉਸ ਤੇ ਇਸਨੇ ਵਾਅਦਾ ਕੀਤਾ ਗੁਰੂ ਗ੍ਰੰਥ ਸਾਹਿਬ ਫੜ ਕੇ। ਅਸੀਂ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਕਰਦੇ ਹਾਂ। ਗੁਰੂ ਗ੍ਰੰਥ ਸਾਹਿਬ ਦੀ ਇਹਨੇ ਸਹੁੰ ਖਾ ਕੇ ਕਿ ਅਸੀਂ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗਾ, ਸਰਕਾਰੀ ਬੈਂਕਾਂ, ਪ੍ਰਾਈਵੇਟ ਬੈਂਕਾਂ, ਜੋ ਵੀ ਪ੍ਰਾਈਵੇਟ ਆੜ੍ਹਤੀ ਨੇ ਉਹਨਾਂ ਦਾ ਮਾਫ ਕਰਾਂਗਾ। ਸਾਡੇ ਲੋਕ ਭੋਲੇ ਭਾਲੇ ਸੀ, ਉਹਨਾਂ ਨੇ ਇਹਦੀਆਂ ਗੱਲਾਂ ਵਿੱਚ ਆ ਕੇ ਕਿਸ਼ਤਾਂ ਨਹੀਂ ਭਰੀਆਂ, ਲੋਨ ਨਹੀਂ ਭਰੇ, ਪਰ ਉਹ ਡਿਫਾਲਟਰ ਹੋ ਗਏ। ਅੱਜ ਤੱਕ ਉਹਨਾਂ ਦੀ ਸਿਬਲ ਖਰਾਬ ਹੋਈ ਹੈ, ਉਹਨਾਂ ਕਰਜ਼ੇ ਹੱਥ ਦੱਬੇ ਹੋਏ ਨੇ। ਇਹ ਆਪ ਪੰਜ ਸਾਲ ਕੁਰਸੀ ਤੇ ਰਿਹਾ, ਇਹ ਹੁਣ ਬੀਜੇਪੀ ਚ ਰਲ ਗਿਆ ਜੀ।
ਦਸ ਸਾਲ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ ਨੇ ਤੇ ਦਸ ਸਾਲ ਹੀ ਰਾਣੀ ਐਮਪੀ ਰਹੀ ਹੈ। ਇੱਕ ਐਮਪੀ ਨੂੰ ਛੇ ਕਰੋੜ ਰੁਪਈਆ ਇੱਕ ਸਾਲ ਦਾ ਮਿਲਦਾ ਹੈ, ਤਾਂ ਤੀਹ ਕਰੋੜ ਇੱਕ ਪਲਾਨ ਦਾ ਹੋ ਗਿਆ ਜੀ। ਤੇ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਦੋ ਵਾਰੀ ਤੁਸੀਂ ਸਿਆਸਤ 'ਚ ਆਏ, ਤੇ ਸੱਠ ਕਰੋੜ ਰੁਪਈਆ ਉਹ ਕਿੱਥੇ ਤੁਸੀਂ ਲਾਇਆ? ਦੱਸੋ ਕਿਹੜਾ ਵਿਕਾਸ ਕੀਤਾ ਤੁਸੀਂ? ਹੁਣ ਚੌਥੀ ਵਾਰੀ ਫੇਰ ਦਾਅ ਲਾਉਣ ਆ ਗਏ ਹੋ ਸਾਨੂੰ। ਅਸੀਂ ਉਸ ਦਾਅ ਥੱਲੇ ਨਹੀਂ ਆਵਾਂਗੇ ਤੇ ਕੋਈ ਵੀ ਤੁਹਾਨੂੰ ਇੱਕ ਵੀ ਵੋਟ ਨਹੀਂ ਪੈਣ ਦਿਆਂਗੇ ਤੇ ਨਾ ਪਾਵਾਂਗੇ।
ਹਾਂਜੀ, ਕੀ ਕਹਿਣਾ ਚਾਹੋਗੇ?
ਦੇਖੋ, ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਜਿਹੜਾ ਪੂਰੇ ਪੰਜਾਬ ਦੇ ਵਿੱਚ, ਪੰਜਾਬ ਦੇ ਕਿਸਾਨ, ਨੌਜਵਾਨ, ਵਿਦਿਆਰਥੀ ਜਾਂ ਜਿਹੜੇ ਮਜ਼ਦੂਰ ਆ, ਸਾਰੇ ਇਸ ਦਾ ਵਿਰੋਧ ਕਰ ਇੱਕ ਜਿਹੜੇ ਭਾਜਪਾ ਦੇ ਜਿਹੜੇ ਉਮੀਦਵਾਰ ਨੇ, ਉਹ ਦਲਿਤ ਦੇ ਜਿਹੜੇ ਕਿਸਾਨਾਂ ਦੀ ਕਤਾਰ ਜਿਹੜਾ ਇਸ ਤਰ੍ਹਾਂ ਦੀ, ਪਰ ਪੰਜਾਬ ਦੇ ਕਿਸਾਨ ਇਹ ਪੰਜਾਬ ਦੇ ਨਾਲ ਖੂਨ ਦਾ ਰਿਸ਼ਤਾ, ਫਿਰ ਖਨੌਰੀ ਦੇ ਬਾਰਡਰ ਤੇ ਨੌਜਵਾਨਾਂ ਦਾ ਜਿਹੜਾ ਖੂਨ ਲਿਆ, ਤੇ ਹੁਣ ਜਿਹੜਾ ਪੰਜਾਬ ਦੇ ਵਿੱਚ ਆਪਣੀ ਬੀਜੇਪੀ ਬਣਾ ਕੇ ਜਿਹੜਾ ਕਰਨਾ ਚਾਹੁੰਦਾ ਲੋਕ ਆ ਜਿਹੜਾ ਇਸ ਦਾ ਜਵਾਬ ਵੋਟ ਦੇ ਨਾਲ ਦੇਣਗੇ।